ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਬੇਅੰਤ ਸਿੰਘ ਆਜ਼ਾਦ। ਤੁਸੀਂ ਵੇਖ ਰਹੇ ਹੋ ਇਸ ਵਕਤ localtvnews। ਅੱਜ ਪਿੰਡ ugrahan ਦੇ ਵਿੱਚ ਅੰਮ੍ਰਿਤ ਸੰਚਾਰ ਹੋ ਰਿਹਾ ਹੈਗਾ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਸਾਡੇ ਚੈਨਲ ਨੂੰ ਦੇਖ ਰਹੇ ਨੇ, ਉਹਨਾਂ ਦਾ ਅਸੀਂ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਤਾਂ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀ ਪੂਰੀ ਹੀ ਸਾਧ ਸੰਗਤ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਵੱਸਦੇ ਪੰਜਾਬੀਆਂ ਨੂੰ ਲੱਖ ਲੱਖ ਵਧਾਈ ਤੇ ਮੁਬਾਰਕਾਂ ਹੋਣ। ਤੇ ਅੱਜ ਅਸੀਂ ਜਾਣਦੇ ਹਾਂ, ਸਾਡੇ ਇੱਥੇ ਕਮੇਟੀ ਦੇ ਪ੍ਰਧਾਨ ਸਾਹਿਬ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ ਕਿ ਅੱਜ ਕਿੰਨੇ ਕੁ ਪ੍ਰਾਣੀ ਮਤਲਬ ਅੰਮ੍ਰਿਤ ਸੰਚਾਰ ਕਰ ਰਹੇ ਨੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰਪਿਆਰ ਸਿੰਘ ਜੀ, ਸਾਡੇ ਦਰਸ਼ਕਾਂ ਨੂੰ ਤੁਸੀਂ ਜਾਣਕਾਰੀ ਦਿਓ ਜੀ।
ਹਾਂਜੀ, ਅੱਜ ਸ਼੍ਰੋਮਣੀ ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਨੂੰ ਲੈ ਕੇ ਜੀ ਆਈ ਸਾਲ ਦੀ ਤਰ੍ਹਾਂ ਇਹ ਅੰਮ੍ਰਿਤ ਸੰਚਾਰ ਰੱਖਦੇ ਹਾਂ ਜੀ। ਅੱਜ 70-72 ਪ੍ਰਾਣੀ ਅੰਮ੍ਰਿਤ ਛਕਣਗੇ ਜੀ। ਪਿਛਲੀ ਵਾਰੀ ਵੀ 70-72 ਪ੍ਰਾਣੀ ਹੋ ਗਏ ਤੇ ਸਾਰੇ ਪਿੰਡ ਦਾ ਸਹਿਯੋਗ ਹੁੰਦਾ ਜੀ, ਆਏ ਸਾਲ ਦੀ ਤਰ੍ਹਾਂ ਹੁੰਦਾ ਜੀ ਇਹ।
ਠੀਕ ਹੈ ਜੀ। ਹਾਂਜੀ, ਤੁਸੀਂ ਕਹਿਣਾ ਚਾਹੋਗੇ ਜੀ ਖਾਲਸਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਹਰ ਸਾਲ ਦੀ ਤਰ੍ਹਾਂ ਸ਼੍ਰੋਮਣੀ ਭਗਤ ਰਵਿਦਾਸ ਜੀ ਦੇ ਪ੍ਰਕਾਸ਼ ਉਤਸਵ 'ਤੇ ਹਰ ਸਾਲ ਅੰਮ੍ਰਿਤ ਸੰਚਾਰ ਕਰਵਾਉਂਦੇ ਨੇ ਸਿੰਘ। ਸੋ ਤਕਰੀਬਨ ਸਾਰਾ ਪਿੰਡ ਹੀ ਰਲ ਮਿਲ ਕੇ ਅੰਮ੍ਰਿਤ ਦੇ ਵਿੱਚ ਹਿੱਸਾ ਲੈਂਦਾ ਜੋ ਛਕਦੇ ਨੇ। ਅਤੇ ਪਿਛਲੀ ਵਾਰ ਵੀ 70-75 ਪ੍ਰਾਣੀ ਨੇ ਅੰਮ੍ਰਿਤ ਛਕਿਆ ਸੀ। ਸੋ ਇਸ ਵਾਰ ਵੀ 70-75 ਨੇ ਅੰਮ੍ਰਿਤ ਛਕ ਰਹੀ ਹੈ। ਸੋ ਇਹ ਮੁੰਡੇ ਦਾ ਬਹੁਤ ਵੱਡਾ ਉਪਰਾਲਾ ਹੈ ਜੋ ਹਰ ਸਾਲ, ਤਕਰੀਬਨ ਹਰ ਸਾਲ ਹੀ, 3 ਸਾਲ ਹੋ ਗਏ ਇਹਨਾਂ ਨੂੰ ਅੰਮ੍ਰਿਤ ਛਕਾਉਂਦਿਆਂ ਨੂੰ ਅਤੇ ਗੁਰੂ ਦੀ ਸਿੱਖੀ ਨਾਲ ਜੋੜਦਿਆਂ ਨੂੰ। ਇੰਨਾ ਕੁਛ ਕਹਿੰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਹੁਣ ਮੇਰੇ ਨਾਲ ਨੇ ਜੀ ਸਾਡੇ ਇਸ ਗੁਰੂ ਘਰ ਦੇ ਹੈੱਡ ਗ੍ਰੰਥੀ ਸਾਹਿਬ, ਆਪਾਂ ਉਹਨਾਂ ਤੋਂ ਵੀ ਜਾਣਦੇ ਹਾਂ ਜੀ। ਹਾਂਜੀ ਬਾਬਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਨੌਜਵਾਨ ਵੀਰਾਂ ਦਾ ਭਗਤ ਸ਼੍ਰੋਮਣੀ ਰਵਿਦਾਸ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਇਹਨਾਂ ਨੂੰ ਲਗਾਤਾਰ 3 ਸਾਲ ਹੋ ਗਏ ਅੰਮ੍ਰਿਤ ਸੰਚਾਰ ਕਰਾਉਂਦਿਆਂ ਨੂੰ। ਬਹੁਤ ਵੱਡਾ ਉਪਰਾਲਾ ਇਹਨਾਂ ਨੌਜਵਾਨ ਵੀਰਾਂ ਨੇ ਕਰਿਆ ਹੈ। ਮੈਂ ਤਾਂ ਕਹਿੰਦਾ ਵੀ ਹਰ ਪਿੰਡੋਂ ਪਿੰਡੀ ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਦੇ ਆਪਾਂ ਯਾਦਗਾਰ ਅੰਮ੍ਰਿਤ ਸੰਚਾਰ ਦੀ ਕਰਾਇਆ ਕਰੀਏ। ਇਹਦੇ ਨਾਲ ਵੀ ਹੋਰ ਵੀ ਸਿੱਖਿਆ ਮਿਲਦੀ ਆ। ਅੰਮ੍ਰਿਤ ਛਕਣ ਕਾਰਨ ਸਿੰਘ ਸਾਜੇ ਨੇ ਅਤੇ ਗੁਰੂ ਦੇ ਲੜ ਲੱਗਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਸਾਡੇ ਹੈੱਡ ਗ੍ਰੰਥੀ ਜੀ, ਅਤੇ ਅਸੀਂ ਬੇਨਤੀ ਕਰਦੇ ਹਾਂ ਕਿ ਵੀ ਵੱਧ ਤੋਂ ਵੱਧ ਅੰਮ੍ਰਿਤ ਛਕਣਾ ਚਾਹੀਦਾ ਅਤੇ ਸਾਡੇ ਇਤਿਹਾਸ ਨਾਲ ਸਾਨੂੰ ਜੁੜਨਾ ਚਾਹੀਦਾ ਗਾ। ਤੋਂ ਤੁਸੀਂ ਅੱਜ ਵੇਖ ਰਹੇ ਹੋਵੋਗੇ ਪਿੰਡ ugrahan ਤੋਂ ਗੁਰੂ ਘਰ ਦੇ ਵਿੱਚ, ਜਿੱਥੇ ਅੰਮ੍ਰਿਤ ਸੰਚਾਰ ਕੀਤਾ ਜਾ ਰਿਹਾ। ਸਾਡੇ ਨਾਲ ਨੇ ਸਾਡੇ ਬਾਬਾ ਜੀ, ਅਸੀਂ ਉਹਨਾਂ ਤੋਂ ਵੀ ਜਾਣਕਾਰੀ ਲੈਂਦੇ ਹਾਂ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ugrahan ਅੰਮ੍ਰਿਤ ਸੰਚਾਰ ਕਰਾਉਣ ਵਾਸਤੇ ਪਹੁੰਚੇ ਹੋਏ ਹਾਂ, ਜਥਾ ਦਮਦਮੀ ਟਕਸਾਲ ਭਿੰਡਰਾਂ ਭਾਈ ਨਿਰਮਲ ਸਿੰਘ ਦੀ ਅਗਵਾਈ ਦੇ ਵਿੱਚ। ਇੱਥੇ ਬਹੁਤ ਸਾਰੇ ਪ੍ਰਾਣੀ ਅੰਮ੍ਰਿਤ ਛਕ ਕੇ ਤੇ ਗੁਰੂ ਦੇ ਜਹਾਜ਼ੇ ਚੜ੍ਹ ਰਹੇ ਨੇ ਜੀ। ਮਸਲਾ ਇਸ ਤਰ੍ਹਾਂ, ਇੱਕ ਕਿਸਾਨਾਂ ਦਾ ਮਸਲਾ ਵੀ ਚੱਲ ਰਿਹਾ ਹੈ, ਉੱਧਰ ਵੀ ਸਰਕਾਰ ਬਹੁਤ ਧੱਕਾ ਕਰ ਰਹੀ ਹੈ ਕਿਸਾਨਾਂ ਦੇ ਨਾਲ। ਬਾਕੀ ਇੱਧਰ ਵੀ ਸੇਵਾ ਚੱਲ ਰਹੀ ਹੈ, ਦਮਦਮੀ ਟਕਸਾਲ ਜੋ ਆਪਣਾ ਫਰਜ਼ ਉਹ ਨਿਭਾ ਰਹੀ ਹੈ। ਭਾਈ ਅੰਮ੍ਰਿਤਪਾਲ ਸਿੰਘ ਜੋ ਜੇਲ੍ਹ ਦੇ ਵਿੱਚ ਬੈਠੇ ਹਨ, ਸਰਕਾਰ ਉਹਨਾਂ 'ਤੇ ਬਹੁਤ ਜ਼ਿਆਦਾ ਤਸ਼ੱਦਦ ਕਰ ਰਹੀ ਹੈ। ਭੁੱਖ ਹੜਤਾਲ ਅੰਮ੍ਰਿਤਸਰ ਵਿਖੇ ਰੱਖੀ ਹੋਈ ਹੈ ਸਿੰਘਾਂ ਨੇ, ਉਹਨਾਂ ਦੇ ਮਾਤਾ ਪਿਤਾ ਨੇ ਵੀ, ਸਾਰੇ ਸਿੰਘਾਂ ਨੇ, ਸਾਰੀ ਜਥੇਬੰਦੀਆਂ ਨਾਲ ਰਲ ਕੇ ਵੀ ਉਹਨਾਂ ਨੂੰ ਪੰਜਾਬ ਦੀ ਜੇਲ੍ਹ 'ਚ ਲਿਆਂਦਾ ਜਾਵੇ, ਬੇਕਸੂਰ ਡੱਕੇ ਹੋਏ ਹਨ। ਬਾਕੀ ਸਾਡਾ ਇੱਥੇ ਜੋ ਸਿੱਖਾਂ ਦਾ ਬਹੁਤ ਜ਼ਿਆਦਾ ਗੁਲਾਮੀ ਦਾ ਘਰ ਬਣ ਚੁੱਕਿਆ ਹੈ, ਮਤਲਬ ਸਿੱਖ ਗੁਲਾਮ ਹੋ ਚੁੱਕੇ ਹਨ। ਖਨੌਰੀ ਬਾਰਡਰ ਦੇ ਉੱਤੇ ਇੱਕ ਸਿੰਘ ਸ਼ਹੀਦ ਕਰ ਛੱਡਿਆ ਹੈ ਇਹਨਾਂ ਨੇ, ਜੋ ਹਰਿਆਣਾ ਖੱਟਰ ਦੇ ਮਤਲਬ ਕਿ ਪੁਲਿਸ ਹੈ, ਹੋਰ ਮੋਦੀ ਵੀ ਨਾਲ ਰਲਿਆ ਹੋਇਆ ਹੈ, ਸਿੱਖਾਂ ਨਾਲ ਧੱਕਾ ਹੋ ਰਿਹਾ ਹੈ। ਮਤਲਬ ਕਿ ਇਹਨਾਂ ਇਹ ਸਾਨੂੰ ਅਹਿਸਾਸ ਕਰਵਾ ਰਹੇ ਹਨ ਕਿ ਤੁਸੀਂ ਹਿੰਦੁਸਤਾਨ ਤੋਂ ਵੱਖਰੇ ਹੋ। ਹਾਂ ਵੀ ਵੱਖਰੇ, ਅਸੀਂ ਤਾਂ ਆਪਣਾ ਦੇਸ਼ ਵੱਖਰਾ ਮੰਗਦੇ ਹਾਂ ਵੀ ਸਾਨੂੰ ਵੱਖਰਾ ਦੇ ਦਿਓ ਜੇ ਤੁਸੀਂ ਨਹੀਂ ਨਾਲ ਰੱਖਣਾ ਚਾਹੁੰਦੇ। ਜੇ ਰੱਖਣਾ ਚਾਹੁੰਦੇ ਹੋ ਤੇ ਫਿਰ ਸਾਡਾ ਹੱਕ ਮਿਲਣਾ ਚਾਹੀਦਾ ਸਾਨੂੰ, ਹੱਕ ਦਿੰਦੇ ਨਹੀਂ ਆ। ਹਰ ਵਾਰੀ ਸਾਨੂੰ ਮੋਰਚੇ ਲਾਉਣੇ ਪੈਂਦੇ ਹਨ, ਹਰ ਵਾਰੀ ਸਿੱਖਾਂ ਨੂੰ ਸ਼ਹੀਦ ਹੋਣਾ ਪੈਂਦਾ ਹੈ, ਕੁਰਬਾਨੀਆਂ ਦੇਣੀਆਂ ਪੈਂਦੀਆਂ ਹਨ। ਜੋ ਬੰਦੀ ਸਿੰਘ ਨੇ ਸਾਡੇ ਅੱਜ ਤੋਂ 35-35 ਸਾਲ ਹੋ ਗਏ ਨੇ, ਉਹ ਵੀ ਜੇਲ੍ਹਾਂ ਦੇ ਵਿੱਚ ਬੈਠੇ ਹੋਏ ਨੇ, ਸਜ਼ਾ ਵੀ ਪੂਰੀ ਹੋ ਗਈ ਹੈ, ਉਹਨਾਂ ਨੂੰ ਫੇਰ ਵੀ ਨਹੀਂ ਛੱਡਣ ਡਏ। ਆ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਬੇਕਸੂਰਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਹੈ ਕਿ ਅੰਮ੍ਰਿਤ ਸੰਚਾਰ ਕਰ ਰਿਹਾ ਸੀ। ਭਗਵੰਤ ਮਾਨ ਜੋ ਹੈ ਇਹ ਵੀ ਬਹੁਤ ਜ਼ਿਆਦਾ ਜ਼ੁਲਮ ਕਰ ਰਿਹਾ ਹੈ।
ਅਸੀਂ ਤਾਂ ਉਹ ਵੇਲਾ ਪਛਤਾਉਂਦੇ ਹਾਂ ਜਦੋਂ ਇਸ ਨੂੰ ਵੋਟ ਪਾਈ ਸੀ, ਹੁਣ ਪਛਤਾਉਂਦੇ ਹਾਂ ਵੋਟ ਪਾ ਕੇ ਇਹਨੂੰ ਵੀ ਇਹ ਸਾਡੇ, ਅਸੀਂ ਵੋਟ ਪਾਈ, ਸਾਡੇ ਸਿੱਖਾਂ 'ਤੇ ਜ਼ੁਲਮ ਕਰ ਰਹੇ ਹਨ। ਕੀ ਮਾੜਾ ਕਰ ਰਿਹਾ ਸਨ ਭਾਈ ਅੰਮ੍ਰਿਤਪਾਲ ਸਿੰਘ? ਸਿੰਘ ਸਜਾ ਰਿਹਾ ਸੀ, ਹਜ਼ਾਰਾਂ ਹੀ ਨੌਜਵਾਨ ਕੇਸ ਰੱਖ ਲਿਆ ਸੀ ਜਿਨ੍ਹਾਂ ਨੇ ਅੰਮ੍ਰਿਤਪਾਨ ਕਰੀ ਜਾਂਦੇ ਸੀ, ਅਤੇ ਇਹਨੇ ਇਹੋ ਜਿਹਾ ਕੰਮ ਕੀਤਾ ਭਾਈ ਅੰਮ੍ਰਿਤਪਾਲ ਸਿੰਘ ਨਾਲ, ਪਤਾ ਨਹੀਂ ਕਿਹੜਾ ਵੈਰ ਕੱਢਿਆ, ਉਹਨੂੰ ਚੱਕ ਕੇ ਜੇਲ੍ਹ 'ਚ ਸੁੱਟਤਾ ਵੀ ਸਿੱਖੀ ਪ੍ਰਫੁੱਲਿਤ ਨਾ ਹੋਵੇ। ਜੇ ਕੋਈ ਅੱਗੇ ਆਗੂ ਆਉਂਦਾ ਹੈ ਨੌਜਵਾਨ, ਤੇ ਇਹ ਸਰਕਾਰਾਂ ਨੂੰ ਉਹ ਚੁੱਭਣ ਲੱਗ ਜਾਂਦਾ ਹੈ। ਇਸ ਕਰਕੇ ਸਾਡੀ ਇਹੀ ਬੇਨਤੀ ਹੈ ਭਗਵੰਤ ਮਾਨ ਨੂੰ ਵੀ ਤੂੰ ਬੰਦਿਆਂ ਵਾਲਾ ਕੰਮ ਕਰ, ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੂੰ ਉੱਥੋਂ ਡਿਬਰੂਗੜ੍ਹ ਜੇਲ੍ਹ 'ਚੋਂ ਇੱਥੇ ਪੰਜਾਬ 'ਚ ਸ਼ਿਫਟ ਕੀਤਾ ਜਾਵੇ ਅਤੇ ਉਹਨਾਂ ਨੂੰ ਰਿਹਾ ਕੀਤਾ ਜਾਵੇ, ਜਿਨ੍ਹਾਂ ਦਾ ਕੋਈ ਕਸੂਰ ਹੀ ਕੋਈ ਨਹੀਂ, ਦੋਸ਼ ਹੀ ਕੋਈ ਨਹੀਂ। ਤੈਨੂੰ ਮੋਦੀ ਹੋਰਾਂ ਦੇ ਪਿੱਛੇ ਨਹੀਂ ਲੱਗਣਾ ਚਾਹੀਦਾ। ਸਾਰਾ ਸਿੱਖ ਜਥੇਬੰਦੀਆਂ, ਸਾਰਾ ਖਾਲਸਾ ਕੌਮ ਇਸ ਟਾਈਮ ਤੁਹਾਡੇ ਬਿਲਕੁਲ ਖਿਲਾਫ ਹਨ ਵੀ ਤੁਸੀਂ ਗਲਤ ਕੰਮ ਕੀਤਾ ਹੈ। ਇਹ ਸਾਡੀ ਬੇਨਤੀਆਂ ਹਨ। ਕਿਸਾਨਾਂ ਦਾ ਜੋ ਮਸਲਾ ਹੱਲ ਹੈ ਉਹ ਵੀ ਕੀਤਾ ਜਾਵੇ। ਕਿਸਾਨਾਂ ਨੂੰ ਰਾਤਾਂ ਨੂੰ ਠੰਡ ਦੇ ਵਿੱਚ ਜਾਗਣਾ ਪੈਂਦਾ ਹੈ ਅਤੇ ਵਿਚਾਰਿਆਂ ਨੂੰ ਭੁੱਖੇ ਵੀ ਰਹਿਣਾ ਪੈਂਦਾ ਹੈ। ਅਸੀਂ ਤਾਂ ਅੱਜ ugrahan ਪਿੰਡ ਆਏ ਹੋਏ ਹਾਂ ਇੱਥੇ ਅੰਮ੍ਰਿਤ ਸੰਚਾਰ ਕਰਨ ਵਾਸਤੇ, ਦਮਦਮੀ ਟਕਸਾਲ ਪਿੰਡ ਪਿੰਡ ਜਾ ਕੇ ਅੰਮ੍ਰਿਤ ਸੰਚਾਰ ਕਰਦੇ ਹਾਂ, ਆਪਣਾ ਫਰਜ਼ ਨਿਭਾਉਂਦੇ ਹਾਂ ਵੀ ਜੋ ਪ੍ਰਾਣੀ ਅੰਮ੍ਰਿਤ ਛਕ ਕੇ ਆਪਣੇ ਗੁਰੂ ਵਾਲੇ ਰਾਹ 'ਤੇ ਚੱਲਣ, ਗੁਰੂ ਦੇ ਮਾਰਗ 'ਤੇ ਚੱਲਣ। ਇੰਨੀਆਂ ਬੇਨਤੀਆਂ ਜੀ ਸਾਡੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।